ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਇੱਕ ਪਾਸੇ ਮਹਾਤਮਾ ਗਾਂਧੀ ਦੀ ਫੋਟੋ ਤੇ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਤੇ ਨਾਲ ਸੰਵਿਧਾਨ ਦੀ ਫੋਟੋ।
ਦੋ ਵਿਚਾਰਧਾਰਾਵਾਂ ਆ ਦੇਸ਼ ਵਿੱਚ ਚੱਲ ਰਹੀਆਂ, ਇੱਕ ਅੰਬੇਦਕਰਵਾਦ ਤੇ ਗਾਂਧੀਵਾਦ, ਜਿਨ੍ਹਾਂ ਦਾ ਕਦੀ ਮੇਲ ਨਹੀਂ ਹੋ ਸਕਦਾ। ਚੰਨੀ ਸਾਹਿਬ ਵੱਲੋਂ ਨਾ ਤਾਂ ਪਾਰਲੀਮੈਂਟ ਵਿੱਚ ਇਸ ਦਾ ਵਿਰੋਧ ਕੀਤਾ ਗਿਆ, ਨਾ ਹੀ ਸੜਕ ਤੇ ਵਿਰੋਧ ਕੀਤਾ ਗਿਆ, ਨਾ ਹੀ ਕੋਈ ਉਹਨਾਂ ਦਾ ਮੀਡੀਆ ਦੇ ਵਿੱਚ ਬਿਆਨ ਵੀ ਆਇਆ ਆ।
ਸੋਸ਼ਲ ਮੀਡੀਆ ਤੇ ਇਹ ਆ ਰਿਹਾ ਸੀ ਵੀ ਚੰਨੀ ਜੀ ਗੁੰਮ,
ਹੂੰ
ਚੰਨੀ ਜੀ ਲਾਪਤਾ। ਵੀ ਚਲੋ ਸੋਚਿਆ ਵੀ ਚਲੋ ਇਹਨਾਂ ਨੇ ਵੀ ਚਲੋ ਮਾੜੀ ਮੋਟੀ ਹਾਜ਼ਰੀ ਲਾ ਲਈਏ ਲਾ, ਜਦ ਕਿ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਇਕੱਲੇ ਪੁਤਲੇ ਫੂਕਣੇ ਹੀ ਨਹੀਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਹੀ ਨਹੀਂ।
ਹੂੰ
ਜੇਕਰ ਇਹ ਸਰਕਾਰੀ ਸਕੀਮਾਂ ਲੋਕਾਂ ਤੱਕ ਲੈ ਜਾਣ ਵੀ ਕੇਂਦਰ ਸਰਕਾਰ ਦੀ ਆਹ ਸਕੀਮ ਆਵੇ,
ਹੂੰ
ਆਹ ਮਜ਼ਦੂਰਾਂ ਵਾਸਤੇ ਆਵੇ, ਆਹ ਕਿਸਾਨਾਂ ਵਾਸਤੇ ਆਵੇ, ਆਹ ਮੁਲਾਜ਼ਮਾਂ ਵਾਸਤੇ ਆਵੇ, ਇਹ ਆਮ ਲੋਕਾਂ ਵਾਸਤੇ ਆ। ਪ੍ਰਦੀਪ ਰਾਜਾ ਜੀ, ਦੁੱਖ ਲੱਗਦਾ, ਜਿਹੜੀਆਂ ਸਰਕਾਰੀ ਸਕੀਮਾਂ ਨਾ ਉਹ ਅਫਸਰਾਂ ਦੇ ਦਫ਼ਤਰਾਂ ਦੀਆਂ ਫਾਈਲਾਂ ਦੱਬੀਆਂ ਰਹਿ ਜਾਂਦੀਆਂ।
ਇਹਦੇ ਵਿੱਚ ਜਿਹੜੀ ਵੱਡੀ ਗਲਤੀ ਲੀਡਰਾਂ ਦੀ ਮੈਂ ਮੰਨਦਾ ਆ, ਕਿਉਂਕਿ ਲੀਡਰ ਕੁਰਸੀ ਦੇ ਭੁੱਖੇ ਹੁੰਦੇ ਆ। ਜਦੋਂ ਲੀਡਰਾਂ ਨੂੰ ਕੁਰਸੀ ਮਿਲ ਜਾਂਦੀ ਆ ਤਾਂ ਉਹ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਨਹੀਂ ਦਿੰਦੇ।